ਇਹਨਾਂ ਨੂੰ ਘੱਟੋ ਘੱਟ ਮੈਂ ਲਗਾਤਾਰ 2 ਮਹੀਨਿਆਂ 'ਚ 10 ਵਾਰੀ ਚੱਕ ਕੇ ਲਗਿਆ, 10 ਵਾਰੀ ਵਾਰਨਿੰਗ ਦਿੱਤੀ, 10 ਵਾਰੀ ਸਮਾਨ ਲਿਆ ਇਹਨਾਂ ਦਾ ਲੈ ਕੇ ਗਿਆ ਨਾ ਹੀ ਇਹ ਕੋਈ ਆਪਦਾ ਰਿਕਾਰਡ ਦਿਖਾ ਸਕੇ ਤੇ ਨਾ ਹੀ ਇਹ ਆਪਦੇ ਕੰਮ ਤੋਂ ਬਾਜ਼ ਆ ਸਕੇ।
ਜੀ।
ਹਾਂਜੀ, ਸਾਡੇ ਨਾਲ ਧੱਕਾ ਕਰਨ ਡਏ ਨੇ।
2 ਮਹੀਨੇ ਹੋ ਗਏ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਇੱਥੇ ਨੋਟਿਸ ਦੇ ਰਹੇ ਹਾਂ।
ਕੋਈ ਨੋਟਿਸ ਨਹੀਂ ਲਿਆ, ਦਿਖਾ ਲੈਣ ਕਿੱਥੇ ਨੇ, ਹੈ ਕਿੱਥੇ ਨੇ?
ਕੋਈ ਨੋਟਿਸ ਨਹੀਂ ਆ ਸਾਨੂੰ, ਕੋਈ ਇਨਫੋਰਮ ਨਹੀਂ ਆ।
ਪਰ ਸਰ, ਇਹ ਹੈ ਸਰਕਾਰੀ ਜਗ੍ਹਾ ਹੀ ਹੈ ਨਾ?
ਬਿਲਕੁਲ ਸਰਕਾਰੀ ਜਗ੍ਹਾ ਹੀ। ਦੇਖੋ ਤੁਸੀਂ, ਜੇ ਹੁਣ ਤੱਕ ਕੋਈ ਮਾਲਕ ਹੁੰਦਾ ਤੇ ਆਪਦੇ ਡਾਕੂਮੈਂਟ ਪੇਸ਼ ਕਰ ਦਿੰਦੇ ਸਾਨੂੰ।
ਜਗ੍ਹਾ ਦੇ ਉੱਤੇ ਸ਼ੈੱਡ ਕਿਉਂ ਪਏ ਨੇ ਜਦ ਜੇ ਤੁਹਾਡੀ ਜਗ੍ਹਾ ਤਾਂ?
ਸਰ, ਸਟੇ ਹੋਇਆ ਪਿਆ ਸੀ, ਤਾਂ ਕਰਕੇ ਹੱਥ ਨਹੀਂ ਲਗਾ ਰਹੇ।
ਇਹ ਆਲਰੇਡੀ ਸਟੇ ਹੋਇਆ ਪਿਆ ਵਾ। ਅਸੀਂ ਵੀ ਇਹਨੂੰ ਕੋਈ ਛੇੜਛਾੜ ਨਹੀਂ ਕਰਦੇ, ਕੋਈ ਨਹੀਂ ਕਰਦਾ ਪਿਆ।
ਹਾਂਜੀ, ਕੋਰਟ ਕੇ ਚੱਲਦਾ ਪਿਆ, ਤਾਂ ਨਹੀਂ ਛੇੜਖਾਨੀ ਕਰਦੇ ਪਏ।
ਇਹ ਕਾਰਪੋਰੇਸ਼ਨ ਜਾਣ ਬੁੱਝ ਕੇ ਤੰਗ ਕਰਦੇ ਪਏ ਆ।
ਸਾਨੂੰ ਜਾਣ ਕੇ ਤੰਗ ਪਰੇਸ਼ਾਨ।
ਇੱਥੋਂ ਲੈ ਕੇ ਤੁਸੀਂ ਅੱਗੇ ਤੱਕ ਜਾਣ, ਫਿਰ ਤਾਂ ਢਾਉਂਦੇ ਜਾਣ, ਅਸੀਂ ਮੰਨਾਂਗੇ ਕਿ ਹਾਂ ਠੀਕ ਹੈ, ਠੀਕ ਹੈ। ਇਹ ਜਿੱਦਾਂ ਵੀ ਆ ਗਵਰਨਮੈਂਟ ਦੀ ਜਗ੍ਹਾ ਵਾ, ਕੇ ਢਾਵੇ।
ਪਰ ਜੇ ਫਿਰ ਵੀ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ, ਜੇ ਕਿਸੇ ਕੋਲ ਕੋਈ ਡਾਕੂਮੈਂਟ ਹੈ ਜਾਂ ਕੁਛ ਹੈ, ਆਪਦਾ ਦਫ਼ਤਰ ਆ ਕੇ ਦਿਖਾਣ। ਅਕਰੋਚਮੈਂਟ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ, ਅਫਸਰਾਂ ਦੀ ਨੌਲੇਜ 'ਚ ਲਿਆ ਕੇ ਦੂਰ ਕੀਤੀ ਜਾਊਗੀ।
ਜੇ ਤੇ ਮੈਂ ਕਹਿੰਦਾ ਜੇ ਤੇ ਕਬਜ਼ੇ ਵਾਲੀ ਹੈ ਜੇ ਢਾਈ ਜਾਵੇ, ਜੇ ਨਹੀਂ ਹੈਗੀ ਤਾਂ ਛੱਡੀ ਜਾਵੇ।
ਤੇ ਇੱਥੇ ਵੱਡੀ ਗੱਲ ਆ, ਬਿਜਲੀ ਮਹਿਕਮੇ ਦੇ NOC ਤੋਂ ਬਿਨਾ ਮੀਟਰ ਨਹੀਂ ਲੱਗਦੇ, ਪਰ ਇੱਥੇ ਬਿਜਲੀ ਦੀਆਂ ਕੁੰਡੀਆਂ ਪੈ ਕੇ ਉਹ ਉੱਪਰ ਖੰਭਾ ਲੱਗਾ ਆ, ਜ਼ੂਮ ਕਰਕੇ ਦਿਖਾਣਾ ਚਾਹਾਂਗੇ, ਉੱਪਰ ਖੰਭਾ ਲੱਗਾ ਹੋਇਆ, ਉਹਦੇ ਤੋਂ ਕੁੰਡੀਆਂ ਪੈ ਕੇ ਇਹਦੇ ਸਾਰੇ ਮੀਟਰ ਮੂਟਰ ਚੱਲਦੇ ਪਏ ਨੇ, ਕੋਈ ਦੇਖਣ ਵਾਲਾ ਨਹੀਂ। ਕਿਹੜਾ ਮੁਲਾਜ਼ਮ ਇੱਥੋਂ ਮਹੀਨਾ ਲੈਂਦਾ ਆ, ਕਿਹੜੇ ਮੁਲਾਜ਼ਮ ਇੱਥੋਂ ਦੀ ਪੈਸੇ ਇਕੱਠੇ ਕਰਦੇ ਆ, ਉਹਨਾਂ ਦੀ ਵੀ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ। United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਦੋਸਤੋ, ਅੱਜ ਜੇ ਗੱਲ ਕਰੀਏ ਤੇ ਸ਼ਾਇਦ ਅੱਜ ਕਾਰਪੋਰੇਸ਼ਨ ਦਾ ਮੂੰਹ ਮੱਥਾ ਚੁੰਮਣ ਨੂੰ ਦਿਲ ਕਰਦਾ, ਕਿਉਂਕਿ ਅਕਰੋਚਮੈਂਟ ਜਿਹੜੀ ਕਾਰਪੋਰੇਸ਼ਨ ਪਹਿਲਾਂ ਅਕਰੋਚਮੈਂਟ ਤੇ ਅੱਖਾਂ ਵੱਟ ਲੈਂਦੀ ਸੀ, ਅੱਜ ਉਹ ਕਾਰਪੋਰੇਸ਼ਨ ਅਕਰੋਚਮੈਂਟ ਢਾਹ ਰਹੀ ਆ। ਇਹ ਅਕਰੋਚਮੈਂਟ ਵੀ ਉਹ ਆ ਜਿਹੜੇ ਪ੍ਰਵਾਸੀ ਇੱਥੇ ਆ ਕੇ ਪਹਿਲਾਂ ਉਹ ਜਗ੍ਹਾ ਦੱਬ ਲੈਂਦੇ ਸੀ, ਬਾਅਦ ਚੋਂ ਉੱਪਰ ਵੱਡੇ ਵੱਡੀਆਂ ਦੁਕਾਨਾਂ ਪਾ ਲੈਂਦੇ ਸੀ। ਅੱਜ ਇੰਸਪੈਕਟਰ ਨਾਲ ਆ। ਸਰ, ਕੀ ਜਾਗ ਗਈ ਕਾਰਪੋਰੇਸ਼ਨ ਹੁਣ?
ਨਹੀਂ, ਕਾਰਪੋਰੇਸ਼ਨ ਤਾਂ ਪਹਿਲਾਂ ਵੀ ਜਾਗਦੀ ਸੀ। ਮੈਂ ਪਹਿਲਾਂ ਵਾਲੇ ਅਫਸਰਾਂ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਉਹਨਾਂ ਦੀ ਕਾਰਜਸ਼ੈਲੀ ਆਪਦੇ ਹਿਸਾਬ ਦੀ ਸੀ, ਮੇਰੀ ਕਾਰਜਸ਼ੈਲੀ ਆਪਦੇ ਹਿਸਾਬ ਨਾਲ ਹੈ।
ਜੀ।
ਮੈਂ ਇਹਨਾਂ ਨੂੰ ਵਾਰਨਿੰਗ ਬਾਰ-ਬਾਰ ਦਿੰਦਾ ਰਿਹਾ, ਇਹਨਾਂ ਨੂੰ ਇਹ ਵੀ ਕਹਿੰਦਾ ਰਿਹਾ ਵੀ ਜੇ ਤੁਹਾਡੇ ਕੋਲ ਕੋਈ ਡਾਕੂਮੈਂਟ ਆ ਉਹ ਪੇਸ਼ ਕਰੋ। ਇਹਨਾਂ ਕੋਲ ਦੇਖੋ ਤੁਸੀਂ, ਇਹਨਾਂ ਨੂੰ ਘੱਟੋ ਘੱਟ ਮੈਂ ਲਗਾਤਾਰ 2 ਮਹੀਨਿਆਂ 'ਚ 10 ਵਾਰੀ ਚੱਕ ਕੇ ਲਗਿਆ, 10 ਵਾਰੀ ਵਾਰਨਿੰਗ ਦਿੱਤੀ, 10 ਵਾਰੀ ਸਮਾਨ ਇਹਨਾਂ ਦਾ ਲੈ ਕੇ ਗਿਆ, ਨਾ ਹੀ ਇਹ ਕੋਈ ਆਦਾ ਰਿਕਾਰਡ ਦਿਖਾ ਸਕੇ ਤੇ ਨਾ ਹੀ ਇਹ ਆਪਦੇ ਕੰਮ ਤੋਂ ਬਾਜ਼ ਆ ਸਕੇ, ਜਿੱਥੋਂ ਐਂਡ ਵਿੱਚ ਇਹ ਸਾਨੂੰ ਇਹ ਕਾਰਿਆ ਕਰਨਾ ਪਿਆ ਸਾਨੂੰ।
ਜੀ ਜੀ ਜੀ। ਇਹ ਪਰ ਸਰ ਇਹ ਹੈ ਸਰਕਾਰੀ ਜਗ੍ਹਾ ਹੀ ਹੈ ਨਾ?
ਬਿਲਕੁਲ ਸਰਕਾਰੀ ਜਗ੍ਹਾ ਹੀ। ਦੇਖੋ ਤੁਸੀਂ, ਜੇ ਹੁਣ ਤੱਕ ਕੋਈ ਮਾਲਕ ਹੁੰਦਾ ਤੇ ਇਹ ਆਪਦੇ ਡਾਕੂਮੈਂਟ ਪੇਸ਼ ਕਰ ਦਿੰਦੇ ਸਾਨੂੰ, ਡਾਕੂਮੈਂਟ ਹੁਣ ਵੀ ਨਹੀਂ ਪੇਸ਼ ਕਰਨ ਕੋਈ ਆਇਆ।
ਜੀ
ਦੇਖੋ, ਇਹ ਦੇਖੋ, ਸਾਨੂੰ ਇੰਨਾ ਪਤਾ ਵੀ ਇਹ ਨਜਾਇਜ਼ ਹੈ, ਬਿਲਕੁਲ ਨਜਾਇਜ਼ ਹੈ।
ਜੀ
ਇਹਨਾਂ ਨੇ ਹੌਲੀ ਹੌਲੀ ਕੰਧਾਂ ਕੀਤੀਆਂ, ਫਿਰ ਟੀਨ ਸ਼ੈੱਡ ਪਾ ਲਏ। ਟੀਨ ਸ਼ੈੱਡ ਕੱਚੀ ਕਰੋਚਮੈਂਟ ਹੈ, ਕੱਚੀ ਕਰੋਚਮੈਂਟ ਤੈਵੀਗਰੀ ਟੀਮ ਦੇਖਦੀ ਹੈ।
ਜੀ
ਅਸੀਂ ਅੱਜ ਕੱਚੀ ਕਰੋਚਮੈਂਟ ਦੂਰ ਕਰ ਦਿੱਤੀ ਹੈ, ਨਾ ਹੀ ਕੱਚੀ ਕਰੋਚਮੈਂਟ ਹੋਣ ਦਿੱਤੀ ਜਾਊਗੀ।
ਜੀ ਭਾਜੀ, ਪਰ ਸ਼ਹਿਰ ਦੇ ਵਿੱਚ ਕਈ ਜਗ੍ਹਾ ਤੇ ਕਰੋੜਾਂ ਕਰੋੜ ਰੁਪਏ ਜਗ੍ਹਾ ਦਾ ਰੇਟ ਆ। ਇਹ ਪ੍ਰਵਾਸੀ ਭਾਈਚਾਰਾ ਆਂਦਾ ਆ, ਥੋੜੀ ਜਗ੍ਹਾ ਮਸਨੂਮੀਅਤ ਬਣ ਕੇ ਬਹਿੰਦੇ ਆ, ਉਸ ਤੋਂ ਬਾਅਦ ਫਿਰ ਕਰੋਚਮੈਂਟਾਂ ਵੱਡੀਆਂ ਹੋ ਜਾਂਦੀਆਂ। ਪਾਣੀ ਦੀਆਂ ਟੈਂਕੀਆਂ ਵੀ ਲੱਗੀਆਂ ਦੇਖਦੀਆਂ ਨੇ, ਉਧਰਲੇ ਪਾਸੇ ਪਾਣੀ ਦੀਆਂ ਟੈਂਕੀਆਂ ਲੱਗੀਆਂ। ਇਹਨਾਂ ਨੂੰ ਕੌਣ ਇੱਦਾਂ ਕਰੋਚਮੈਂਟ ਕਰਾ ਦਿੰਦਾ? ਅੱਜ ਬੇਸ਼ੱਕ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਅਸੀਂ ਗੁੱਡ ਲੱਕ ਦਿੰਦੇ ਹਾਂ। United Post ਵੱਲੋਂ ਇੱਕ ਵਧੀਆ ਕਹਿੰਦੇ ਆ ਵੀ ਬਹੁਤ ਅੱਛਾ ਹੋ ਗਿਆ, ਪਰ ਇਹ ਹੁਣ ਪੂਰਾ ਨਿਸਤਨਬੂਤ ਹੋਊਗਾ, ਪੂਰਾ ਢਾਊਗਾ ਕਿ ਸਿਰਫ ਇੰਨਾ ਕੀ?
ਪਹਿਲਾਂ ਤਾਂ United the thank you so much, ਮੈਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਐਪਰੀਸ਼ੀਏਟ ਕੀਤਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਇੱਥੇ ਬੰਦ ਨਹੀਂ ਹੋਊਗਾ। ਇਹ ਇੱਕ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਵੀ ਜੇ ਤੁਸੀਂ ਆਪ ਹੀ ਕਰ ਲਓਗੇ ਤੇ ਸ਼ਾਇਦ ਤੁਹਾਡਾ ਨੁਕਸਾਨ ਹੋਣ ਤੋਂ ਬਚ ਜਾਊਗਾ।
ਜੀ।
ਪਰ ਜੇ ਫਿਰ ਵੀ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ, ਜੇ ਕਿਸੇ ਕੋਲ ਕੋਈ ਡਾਕੂਮੈਂਟ ਹੈ ਜਾਂ ਕੁਛ ਹੈ, ਆਪਦਾ ਦਫ਼ਤਰ ਆ ਕੇ ਦਿਖਾਣ। ਅਕਰੋਚਮੈਂਟ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ, ਅਫਸਰਾਂ ਦੀ ਨੌਲੇਜ 'ਚ ਲਿਆ ਕੇ ਦੂਰ ਕੀਤੀ ਜਾਊਗੀ।
ਸੋ ਬਿਲਕੁਲ ਇਹ ਕਰੋਚਮੈਂਟ ਤੁਹਾਨੂੰ ਦਿਖਾ ਦਈਏ, ਕਰੋਚਮੈਂਟ ਹੁਣ ਇੱਥੇ ਨਹੀਂ ਰਹੇਗੀ। ਸੋ ਇਹ ਤੁਹਾਨੂੰ ਹੋਰ ਵੀ ਗੱਲ ਆਮ ਲੋਕਾਂ ਨਾਲ ਵੀ ਗੱਲ ਕਰਦੇ ਆ, ਪਰ ਇਹ ਹੁਣ ਦੱਸ ਦਈਏ ਕਿ ਕਰੋਚਮੈਂਟ ਕਰਨ ਵਾਲੇ ਸਾਵਧਾਨ ਹੋ ਜਾਣ, ਹੁਣ ਤੁਹਾਡੀ ਕਰੋਚਮੈਂਟ ਨਹੀਂ ਹੋਣ ਦਿੱਤੀ ਜਾਏਗੀ ਕਾਰਪੋਰੇਸ਼ਨ ਵੱਲੋਂ, ਉਹਨਾਂ ਨਾਲੋਂ ਵੱਡੀ ਗੱਲ ਕਹੀ ਗਈ ਆ। ਸੋ ਅਧਿਕਾਰੀਆਂ ਨਾਲ ਇੱਕ ਵਾਰ ਲਾਸਟ ਗੱਲ ਕਰ ਲੈਂਦੇ। ਸਰ ਜੀ, ਜਿਹੜੀ ਹੈ ਇਹ ਜਿਹੜਾ ਹੁਣ ਇਹਨਾਂ ਨੂੰ ਟਾਈਮ ਦਿੱਤਾ ਗਿਆ ਥੋੜਾ ਬਹੁਤਾ?
ਹਾਂਜੀ, ਇਹਨਾਂ ਨੂੰ ਥੋੜਾ ਬਹੁਤ ਟਾਈਮ ਦਿੱਤਾ ਪਿਆ, ਜੇ ਕਿਸੇ ਦਾ ਅੰਦਰ ਸਮਾਨ ਪਿਆ ਉਹ ਸਮਾਨ ਚੱਕ ਲੇ। ਜੇ ਫਿਰ ਵੀ ਕੋਈ ਲਾਸਟ ਵਾਰਨਿੰਗ ਦਿੱਤੀ ਜਾਂਦੀ, ਜੇ ਕੋਈ ਕਿਸੇ ਕੋਲ ਡਾਕੂਮੈਂਟ ਆ ਉਹ ਪੇਸ਼ ਕਰ ਸਕਦਾ ਹੈ।
ਸੋ ਬਿਲਕੁਲ
ਇੱਕ ਮੈਂ ਪੱਤਰਕਾਰਾਂ ਵੀਰਾਂ ਨੂੰ ਹੋਰ ਵੀ ਕਹੂੰਗਾ, ਜਿਹੜੀਆਂ ਹੋਰ ਨਜਾਇਜ਼ ਕਬਜ਼ੇ ਨਾਲੇ ਤੇ ਹੋਏ ਸੀ ਮੰਨਾ ਸਿੰਘ 'ਚ, ਉਹ ਵੀ ਸਾਡੀ ਟੀਮ ਰਿਮੂਵ ਕਰ ਰਹੀ ਹੈ ਕਾਈਂਡਲੀ ਉਹ ਵੀ ਦੇਖੋ ਵੀ ਬਹੁਤ ਵਧੀਆ ਕੰਮ ਹੋਇਆ ਮੇਰੇ ਹਿਸਾਬ ਨਾਲ। ਸ਼ਹਿਰ ਵਾਸੀਆਂ ਲਈ ਇੱਕ ਗ੍ਰੀਨਰੀ ਦਾ ਉੱਥੇ ਬਹੁਤ ਵਧੀਆ ਸਥਾਨ ਬਣੂਗਾ ਜੀ।
ਬਿਲਕੁਲ ਸਰ, ਇਹ ਕਰੋਚਮੈਂਟ ਖਤਮ ਹੋਣੀ ਚਾਹੀਦੀ, ਸਾਡੇ ਵੀ ਤੁਹਾਨੂੰ ਦੁਬਾਰਾ ਗੁੱਡ ਲੱਗਾ।
ਬਿਲਕੁਲ ਡੈਫੀਨੇਟ।
ਸੋ ਅਸੀਂ ਇੱਥੇ ਤੁਹਾਨੂੰ ਦਿਖਾ ਦਿੰਦੇ ਆ ਕਰੋਚਮੈਂਟਾਂ ਆ ਜਿਹੜੀਆਂ ਕਰੋਚਮੈਂਟ ਆ ਹੋਈਆਂ ਸੀਗੀਆਂ ਇੱਥੇ। ਪਹਿਲਾਂ ਇੱਕ ਬੰਦਾ ਆਪਣਾ ਆ ਕੇ ਰੇਹੜੀ ਦਾ ਇੱਕ ਅੱਡਾ ਲਾਂਦਾ, ਫਿਰ ਉਸ ਤੋਂ ਬਾਅਦ ਇੱਕ ਤੋਂ ਇੱਕ ਦੇਖ ਕੇ ਇਹ ਕਰੋਚਮੈਂਟਾਂ ਜਿਹੜੀਆਂ ਕਰ ਲੈਂਦਾ ਆ। ਇੱਕ ਪਹਿਲਾਂ ਇੱਥੇ ਆ ਕੇ ਗੰਨੇ ਦਾ ਇੱਕ ਅੱਡਾ ਲਾਓ, ਫਿਰ ਉਸ ਤੋਂ ਬਾਅਦ ਉੱਥੇ ਛੱਤ ਪਾ ਲਓ, ਫਿਰ ਉਸ ਤੋਂ ਬਾਅਦ ਇੱਥੇ ਆਪਣਾ ਆਸ਼ਿਆਨਾ ਬਣਾ ਲਓ, ਫਿਰ ਇਹ ਕਹਿੰਦੇ ਗਰੀਬ ਨਾਲ ਧੱਕਾ ਹੁੰਦਾ। ਪਰ ਆ ਤੁਸੀਂ ਸਾਫ਼ ਦੇਖ ਸਕਦੇ ਆ, ਇਹ ਪੱਕੀਆਂ ਦੁਕਾਨਾਂ ਸ਼ਟਰ ਲੱਗ ਗਈਆਂ ਨੇ ਤੇ ਇਹ ਸਾਰੀਆਂ ਸਰਕਾਰੀ ਜਗ੍ਹਾ ਤੇ ਕਰੋਚਮੈਂਟ ਆ। ਇਹ ਕਰੋਚਮੈਂਟਾਂ ਪਹਿਲਾਂ ਜਿਹੜੀਆਂ ਸਰਕਾਰਾਂ ਨੇ ਕਰਾਈਆਂ ਸੀਗੀਆਂ ਤੇ ਹੁਣ ਜਿਹੜੀ ਆ ਇਸ ਆਮ ਆਦਮੀ ਪਾਰਟੀ ਵਿੱਚ ਸ਼ਹਿਰ ਨੂੰ ਢਾਹ ਰਹੇ ਨੇ। ਸ਼ਾਇਦ ਇੱਕ ਚੰਗਾ ਡਿਸੀਜ਼ਨ ਆਮ ਆਦਮੀ ਪਾਰਟੀ ਦਾ। ਬਾਈ ਜੀ, ਗੱਲ ਕਰ ਸਕਦੇ ਹੋ ਤੁਹਾਡੇ 2 ਮਿੰਟ? ਇੱਧਰ ਕੈਮਰਾ। ਬਾਈ ਜੀ, ਕਰੋਚਮੈਂਟ ਹੁੰਦੀ ਆ, ਪ੍ਰਵਾਸੀ ਬੰਦੇ ਆਉਂਦੇ, ਇੱਕ ਪਹਿਲਾਂ ਰੇਹੜੀ ਜਿਹੀ ਲਾ ਕੇ ਬਹਿ ਜਾਂਦਾ, ਫਿਰ ਆ ਕੇ ਉੱਥੇ ਦੁਕਾਨਾਂ ਤੇ ਕਬਜ਼ੇ ਹੋ ਜਾਂਦੇ, ਕਿੱਦਾਂ ਦੇ ਦਿਓ ਦੁਕਾਨ?
ਕਬਜ਼ੇ ਤਾਂ ਨਜਾਇਜ਼, ਫਿਰ ਗੱਲ ਨਜਾਇਜ਼ ਹੋ ਰਿਹਾ ਜੋ ਕਬਜ਼ੇ ਕਰ ਰਹੇ ਆ।
ਪਰ ਪੰਜਾਬੀ ਬੰਦਾ ਕਿਤੇ ਮਾੜਾ ਬਹਿ ਜਾ, ਨਾਲ ਹੀ ਹੋ ਜਾਂਦਾ ਤੇ ਇੱਥੇ ਲਗਾਤਾਰ ਦੁਕਾਨਾਂ ਬਣ ਗਈਆਂ।
ਫਿਰ ਤਾਂ ਕਾਰਵਾਈ ਸ਼ਾਇਦ ਹੋ ਜਾਂਦੀ ਪੰਜਾਬੀ ਬੰਦੇ ਤੇ ਤਾਂ।
ਇੱਕ ਦੁਕਾਨ ਘੱਟੋ ਘੱਟ ਨਹੀਂ ਜੇ ਅੱਜ ਦੀ ਡੇਟ 'ਚ ਇਸ ਜਗ੍ਹਾ ਤੇ ਲੈਣੀ ਆ 35-40 ਲੱਖ ਦੀ ਹੋਊਗੀ, ਪਰ ਇਹ ਫ੍ਰੀ ਦੇ ਸਭ ਕੁਝ ਸਾਂਭ ਜਾਂਦੇ ਨੇ ਤੇ ਕਾਰਪੋਰੇਸ਼ਨ ਨੂੰ ਘਾਟਾ ਪੈਂਦਾ, ਕਾਰਪੋਰੇਸ਼ਨ ਪਹਿਲਾਂ ਨਹੀਂ ਦੇਖਦੀ।
ਪਹਿਲਾਂ ਫਿਰ ਇਹਨਾਂ ਨੂੰ ਕਾਰਪੋਰੇਸ਼ਨ ਨੂੰ ਵੀ ਤਾਂ ਪੈਸੇ ਆਉਂਦੇ ਹੀ ਹੋਣੇ ਪਹਿਲਾਂ, ਤਾਈਓ ਨਹੀਂ ਦੇਖਦੀ। ਹੁਣ ਜੇ ਉੱਪਰੋਂ ਡੰਡਾ ਚੜਦਾ ਫਿਰ ਦੇਖਦੇ ਆ।
ਜਦੋਂ ਉੱਪਰੋਂ ਡੰਡਾ ਚੜ੍ਹਦਾ ਫਿਰ ਦੇਖਦੇ।
ਹਾਂਜੀ ਹਾਂਜੀ।
ਸੋ ਇੱਧਰਲੇ ਪਾਸੇ ਵੀ ਤੁਹਾਨੂੰ ਦਿਖਾ ਦਈਏ ਕਿ ਪਰਲੇ ਪਾਸੇ ਵੀ ਨਿਗਾਹ ਮਾਰ ਕੇ ਕਿ ਜਿਹੜੀਆਂ ਦੁਕਾਨਾਂ ਆ ਉਹ ਹਜੇ ਕਹਿ ਨਹੀਂ ਸਕਦੇ ਕਿ ਅਕਰੋਚਮੈਂਟ ਆ, ਪਰ ਆਹ ਦੁਕਾਨਾਂ ਜਿਹੜੀਆਂ ਅਕਰੋਚਮੈਂਟ ਆ ਤੁਹਾਨੂੰ ਇੱਥੇ ਦਿਖਾ ਦਈਏ। ਆ ਦੇਖੋ, ਸੋ ਇੱਥੇ ਪਹਿਲਾਂ ਇੱਕ ਖੋਖਾ ਲਾਇਆ ਜਾਂਦਾ, ਖੋਖੇ ਦੇ ਉੱਤੇ ਫਿਰ ਉੱਪਰੋਂ ਸ਼ੈੱਡ ਪਾ ਲਿੱਤੇ ਜਾਂਦੇ ਆ, ਫਿਰ ਸ਼ਟਰ ਲਾਏ ਜਾਂਦੇ ਆ। ਇਹ ਤੁਹਾਡੀਆਂ ਦੁਕਾਨਾਂ ਜੀ?
ਨਹੀਂ ਨਹੀਂ।
ਤੁਹਾਡੀਆਂ ਦੁਕਾਨਾਂ ਜੀ? ਇਹ ਗਲਤ ਹੈ ਕਿ ਸਹੀ ਹੈ?
ये तो नहीं कह सकता सर।
आपके मायने से क्या है?
ये तो गलत है। रोड में।
गलत है, सरकार की जगह पर कब्जा करके ਢਹਿਣੀ ਚਾਹੀਏ ਨਾ?
जी। हाँ।
ਸੋ ਬਿਲਕੁਲ ਇਹ ਢਹਿਣੀਆਂ ਚਾਹੀਦੀਆਂ ਨੇ। ਇੱਥੇ ਪਹਿਲਾਂ ਕੋਈ ਵੀ ਆਂਦਾ ਆ ਤੇ ਮਾੜਾ ਜਿਹਾ ਖੋਖਾ ਲਾਓ, ਉਦੋਂ ਬਾਅਦ ਪੈਰ ਪਸਾਰੋ, ਉਦੋਂ ਬਾਅਦ ਆਪਣੇ ਕੰਮ ਧੰਦੇ ਚਲਾ ਲਓ। ਸਰਕਾਰ ਦੀ ਜਗ੍ਹਾ ਤੇ ਕਰੋੜਾਂ ਰੁਪਏ ਦਾ ਜਿਹੜਾ ਡਾਕਾ ਪੈਂਦਾ ਸੀ, ਹੁਣ ਕਾਰਪੋਰੇਸ਼ਨ ਵੱਲੋਂ ਉਹ ਡਾਕਾ ਯਾਰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਸ਼ਾਇਦ ਡੰਡਾ ਚੜ੍ਹਿਆ ਉੱਪਰੋਂ ਦੀ, ਸੋ ਇਹ ਹੁਣ ਕਰੋਚਮੈਂਟ ਟੁੱਟੇਗੀ ਤੇ ਇਹਨਾਂ ਨੂੰ ਵਾਰਨਿੰਗ ਦੇ ਕੇ ਚੱਲੇ ਨੇ ਹਜੇ। ਤੇ ਇੱਥੇ ਵੱਡੀ ਗੱਲ ਆ, ਬਿਜਲੀ ਮਹਿਕਮੇ ਦੇ NOC ਤੋਂ ਬਿਨਾਂ ਮੀਟਰ ਨਹੀਂ ਲੱਗਦੇ, ਪਰ ਇੱਥੇ ਬਿਜਲੀ ਦੀਆਂ ਕੁੰਡੀਆਂ ਪੈ ਕੇ ਉਹ ਉੱਪਰ ਖੰਭਾ ਲੱਗਾ ਆ, ਜ਼ੂਮ ਕਰਕੇ ਦਿਖਾਣਾ ਚਾਹਾਂਗੇ, ਉੱਪਰ ਖੰਭਾ ਲੱਗਾ ਹੋਇਆ, ਉਹਦੇ ਤੋਂ ਕੁੰਡੀਆਂ ਪੈ ਕੇ ਇਹਦੇ ਸਾਰੇ ਮੀਟਰ ਮੂਟਰ ਚੱਲਦੇ ਪਏ ਨੇ, ਕੋਈ ਦੇਖਣ ਵਾਲਾ ਨਹੀਂ। ਕਿਹੜਾ ਮੁਲਾਜ਼ਮ ਇੱਥੋਂ ਮਹੀਨਾ ਲੈਂਦਾ ਆ, ਕਿਹੜੇ ਮੁਲਾਜ਼ਮ ਇੱਥੋਂ ਦੀ ਪੈਸੇ ਇਕੱਠੇ ਕਰਦੇ ਆ, ਉਹਨਾਂ ਦੀ ਵੀ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ। ਬਿਜਲੀ ਦਾ ਤਾਰਾ ਤੁਹਾਨੂੰ ਦਿਖਾ ਦਈਏ, ਇੱਧਰੋਂ ਮੈਂ ਕੈਮਰਾਮੈਨ ਨੂੰ ਇੱਧਰ ਆਵੇ, ਉਹ ਬਿਜਲੀ ਦਾ ਤਾਰਾ ਜ਼ੂਮ ਕਰਕੇ ਦਿਖਾਓ ਕਿੱਦਾਂ ਉੱਪਰੋਂ ਕੁੰਡੀਆਂ ਪਈਆਂ ਨੇ ਸਾਰੀਆਂ, ਇੱਥੇ ਕੋਈ ਦੇਖਣ ਵਾਲਾ ਨਹੀਂ। ਬਿਜਲੀ ਦਾ ਤਾਰਾ ਜੇ ਆਮ ਘਰ ਦੇ ਵਿੱਚ ਕੁੰਡੀ ਪਈ ਹੋਵੇ ਮੋਟਾ ਤਾਂ ਲਗਾ ਦਿਖਾਈਏ, ਦਿਖਾਓ ਮੀਟਰ।
ਮੀਟਰ ਲੱਗਿਆ ਹੋਇਆ ਅੰਦਰ, ਅੰਦਰ ਲੱਗਾ ਮੀਟਰ।
ਸੋ ਇੱਥੇ ਕਬਜ਼ੇ ਵਾਲੀਆਂ ਜਗ੍ਹਾ ਤੇ ਕਹਿੰਦੇ ਮੀਟਰ ਲੱਗੇ ਹੋਏ ਨੇ। ਇੱਧਰ ਆਓ ਜੀ। ਸੋ ਆਹ ਕਬਜ਼ੇ ਵਾਲੀਆਂ ਜਗ੍ਹਾ ਤੇ ਕਹਿੰਦੇ ਮੀਟਰ ਲੱਗਿਆ, ਤਾਰ ਆ ਤੇ ਮੀਟਰ ਥੱਲੇ ਡਿੱਗਿਆ ਹੋਇਆ ਆ। ਮੀਟਰ ਉਠਾਣਾ, ਆ ਮੀਟਰ ਉਠਾਣਾ, ਤਾਰ ਪਕੜ ਕੇ ਇਹ ਤਾਰ ਬੜੀ ਉਖਾੜੋ। ਇਹ ਤੁਹਾਨੂੰ ਮੀਟਰ ਦਿਖਾ ਦਿੰਦੇ ਆ, ਕਬਜ਼ੇ ਵਾਲੀਆਂ ਜਗ੍ਹਾ ਤੇ ਮੀਟਰ ਲੱਗੇ ਹੋਏ ਨੇ। ਜੇ ਆਮ ਘਰ ਤੇ ਕੀ ਮੀਟਰ ਆ, ਆਮ ਘਰ ਤੇ ਜਿਹੜਾ ਆ ਤੁਸੀਂ ਦੇਖ ਸਕਦੇ ਹੋ।
ਹਾਂਜੀ, ਦੱਸਿਓ ਜੀ।
ਤੇ ਭਾਈ ਇਹ ਤੁਹਾਡੀ ਜਗ੍ਹਾ ਜੀ?
ਹਾਂਜੀ, ਸਾਡੀ ਜਗ੍ਹਾ ਆਲਰੇਡੀ ਇਹ ਰਜਿਸਟਰੀ
ਇਹਦੀ ਰਜਿਸਟਰੀ
ਮੈਂ ਸਟੇ ਹੋਇਆ ਪਿਆ,
ਆਲਰੇਡੀ ਸਾਡਾ ਕੋਰਟ
ਇੱਧਰ
ਕੇਸ
ਸਟੇ ਚੱਲਦਾ ਪਿਆ,
ਆਓ ਜੀ,
ਚੱਲਦਾ ਪਿਆ ਇਹਦਾ। ਮੇਰੇ ਹਸਬੰਡ ਕੇਸ ਚੱਲਦਾ ਪਿਆ ਇਹਦਾ, ਸਟੇ ਚੱਲਦਾ ਪਿਆ, ਸਟੇ ਮੇਰੇ ਕੋਲ ਕਾਪੀ
ਆਲਰੇਡੀ ਸਾਡਾ ਸਟੇ ਆ, ਇਹ ਆਲਰੇਡੀ ਕੋਰਟ ਕੇਸ
ਇੱਧਰ ਆਓ ਜੀ।
ਨੇ, ਕੋਰਟ ਕੇਸ ਹੈਗਾ
ਲੱਗਾ ਹੋਇਆ ਵਾ।
ਇੱਧਰ ਨੂੰ ਇੱਧਰ ਦੀਪਕ, ਇੱਕ ਪਾਸੇ ਨੂੰ ਆ ਜਾਓ।
ਸਾਨੂੰ ਹੁਣੇ ਕਿਰਾਏਦਾਰਾਂ ਨੇ ਫੋਨ ਕੀਤਾ ਏ।
ਜੀ।
ਹਾਂਜੀ, ਸਾਡੇ ਨਾਲ ਧੱਕਾ ਕਰਨ ਡਏ ਨੇ।
2 ਮਹੀਨੇ ਹੋ ਗਏ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਇੱਥੇ ਨੋਟਿਸ ਦੇ ਰਹੇ ਹਾਂ।
ਕੋਈ ਨੋਟਿਸ ਨਹੀਂ ਲਿਆ, ਦਿਖਾ ਲੈਣ
ਕੋਈ ਨੋਟਿਸ ਨਹੀਂ
ਆ
ਕਿੱਥੇ ਨੇ, ਹੈ ਕਿੱਥੇ
ਆ ਸਾਨੂੰ, ਕੋਈ ਇਨਫੋਰਮ
ਕਾਰਪੋਰੇਸ਼ਨ, ਆਓ,
ਨੇ?
ਨਹੀਂ ਆ, ਕੁਝ ਨਹੀਂ ਆ।
ਕਾਰਪੋਰੇਸ਼ਨ ਦੇ ਨੇੜੇ ਹੀ ਆ,
ਦਿਖਾ ਲਓ, ਆਓ, ਆਜੋ ਆਜੋ।
ਸਾਨੂੰ ਸਾਡੇ ਬੰਦਿਆਂ ਨੇ, ਕਰਿੰਦਿਆਂ ਨੇ ਫੋਨ ਕੀਤਾ।
ਆਓ।
ਆਓ ਇੱਕ ਮਿੰਟ, ਆ ਜਾਓ, ਆ ਜਾਓ।
ਜਦੋਂ ਅੱਜ ਢਾਣ ਆਇਆ, ਲੋਕੀ ਕਹਿੰਦੇ ਸਾਡੀ ਮਲਕੀਤੀ ਆ, ਪਰ ਇੱਥੋਂ ਕਿਰਾਇਆ ਮਲਕੀਤੀ ਆ, ਪਰ ਅੱਜ ਮਲਕੀਤੀ ਨੂੰ ਇੱਥੇ ਲੋਕ ਚੈਲੰਜ ਕਰ ਰਹੇ ਨੇ, ਕਹਿੰਦੇ ਵੀ ਸਾਡੇ ਕੋਲ ਇਹਦੀ ਰਜਿਸਟਰੀ ਕਿੱਥੇ ਭਾਜੀ ਇਹਦੀ?
ਇਹ ਬਿਲਕੁਲ ਸਰ ਨਾਇਨਸਾਫੀ ਆ, ਠੀਕ ਹੈ।
ਭਾਜੀ ਕੀ ਹੈਗੀ ਸਾਡੇ ਕੋਲ, ਸਾਰਾ ਕੁਝ ਬਿਆਨੇ ਸਾਡੇ ਨਾਂ ਤੇ, ਸਾਰਾ ਕੁਝ ਸਾਡੇ ਨਾਂ ਤੇ।
ਸਾਡੇ ਕੋਲ ਬਿਆਨੇ ਆਲਰੇਡੀ ਕੋਰਟ ਸਟੇ ਹੋਇਆ ਆ,
ਇਹ ਸਾਨੂੰ
ਅੱਗੇ ਆਓ,
ਕੋਰਟ
ਜਾਣ ਕੇ ਤੰਗ ਪਰੇਸ਼ਾਨ
ਅੱਗੇ।
ਕੇਸ ਚੱਲਦਾ ਪਿਆ।
ਕਰਨ ਡਏ ਨੇ। ਸਾਨੂੰ ਪਤਾ ਨਹੀਂ, ਮੈਨੂੰ ਕਿਰਾਏਦਾਰਾਂ ਨੇ ਫੋਨ ਕੀਤਾ ਹੈ।
ਇਹ ਵਿਦਆਊਟ ਇਨਫੋਰਮੇਸ਼ਨ, ਕੋਈ ਸਾਨੂੰ ਇਨਫੋਰਮ ਨਹੀਂ ਆ, ਕੋਈ ਇਹਨਾਂ ਨੇ ਨੋਟਿਸ ਨਹੀਂ ਦਿੱਤਾ, ਕੁਝ ਨਹੀਂ ਆ।
ਮੇਰੇ ਕੋਲ ਸਟੇ ਦੀਆਂ ਕਾਪੀਆਂ ਮੇਰੇ ਫੋਨ ਦੇ ਵਿੱਚ, ਹੁਣੇ ਮੈਂ ਦਿਖਾ ਦਿੰਦੀ।
ਇਹ ਬਿਲਕੁਲ ਧੱਕੇਸ਼ਾਹੀ ਆ, ਬੇਇਨਸਾਫੀ ਹੁੰਦੀ ਪਈ ਆ। ਇਸ ਟਾਈਮ ਤੇ ਸਾਡੇ ਨਾਲ ਕੋਈ ਵੀ ਅਫਸਰ ਇਹਨਾਂ ਦਾ ਗੱਲ ਕਰਨ ਨੂੰ ਤਿਆਰ ਨਹੀਂ ਆ, ਠੀਕ ਹੈ।
ਪਰ ਉਹਨਾਂ ਦਾ ਕਹਿਣਾ ਵੀ ਇਹ ਕਾਰਪੋਰੇਸ਼ਨ ਦੀ ਜਗ੍ਹਾ ਆ, ਅਸੀਂ ਨੋਟਿਸ 2 ਮਹੀਨੇ
ਸਾਨੂੰ
ਕੋਈ ਕਾਰਪੋਰੇਸ਼ਨ ਦੀ ਜਗ੍ਹਾ
ਹੋ ਗਏ ਕੱਢ
ਆਲਰੇਡੀ ਇਹ ਰਜਿਸਟਰੀ ਵਾਲੀ ਜਗ੍ਹਾ ਵਾ, ਸਾਡੇ ਕੋਲ ਰਜਿਸਟਰੀ ਪਈ ਆ।
ਨਹੀਂ ਭਾਜੀ, ਬਿਆਨੇ ਹੈ। ਮੱਲੀ ਦੇ ਨਾਂ ਤੇ ਬਿਆਨਾ, ਸਾਡੇ ਨਾਂ ਤੇ ਰਜਿਸਟਰੀਆਂ, ਸਾਰਾ ਕੁਝ ਹੀ ਆ ਸਾਡੇ ਕੋਲ।
ਜਿਹੜੇ ਬੰਦੇ ਨੇ ਸਾਡੇ ਬਿਆਨੇ ਹੋਏ ਆ, ਉਹ ਬੰਦੇ ਰਜਿਸਟਰੀ ਆਲਰੇਡੀ ਕੋਰਟ ਕੇਸ ਚੱਲਦਾ ਪਿਆ ਵਾ।
ਜਿਹੜਾ ਕੋਰਟ ਕੇਸ ਕਾਹਦਾ ਚੱਲ ਰਿਹਾ ਤੁਹਾਡਾ?
ਹਾਂਜੀ,
ਇਹ ਆਲਰੇਡੀ ਕੋਰਟ ਕੇਸ
ਕੋਰਟ ਕੇਸ ਕਾਹਦਾ ਚੱਲ ਰਿਹਾ?
ਮੰਨਾ ਸਿੰਘ ਨੇ ਕਹਿੰਦਾ ਮੇਰੀ ਜਗ੍ਹਾ ਏ, ਉਹ ਹੈਗੀ ਮੱਲੀਆਂ ਦੀ ਜਗ੍ਹਾ। ਮੱਲੀਆਂ ਨੇ ਸਾਨੂੰ ਬਿਆਨੇ ਕਰਕੇ ਦਿੱਤੇ ਹੋਏ ਆ, ਸਾਰਾ ਕੁਝ ਸਾਡੇ ਕੋਲ ਆ।
ਇਹ ਗੁਰਸਰਨਜੀਤ ਸਿੰਘ ਕੁੱਕੇ ਦੀ ਜਗ੍ਹਾ ਵਾ,
ਇਹ ਜਾਣ ਕਰਦਾ ਏ।
ਇਹ ਕਿੰਨੀ ਜਗ੍ਹਾ ਹੈਗੀ ਟੋਟਲ?
ਠੀਕ ਹੈ, ਉਹਨਾਂ ਦਾ ਬਿਆਨਾ ਹੋਇਆ।
ਇਹ ਮੇਰੇ ਕੋਲ 300 ਗਜ ਜਗ੍ਹਾ ਏ।
ਫੇਰ, ਪਰ ਸਾਰੀ ਜਗ੍ਹਾ ਦੇ ਉੱਤੇ ਸ਼ੈੱਡ ਕਿਉਂ ਪਏ ਨੇ ਜਦ ਜੇ ਤੁਹਾਡੀ ਜਗ੍ਹਾ ਤਾਂ?
ਇਹ ਆਲਰੇਡੀ ਸਟੇ ਹੋਇਆ ਪਿਆ ਵਾ।
ਸਰ, ਸਟੇ ਹੋਇਆ ਪਿਆ ਸੀ, ਤਾਂ ਕਰਕੇ ਹੱਥ ਨਹੀਂ ਲਗਾ ਰਹੇ।
ਅਸੀਂ ਵੀ ਇਹਨੂੰ ਕੋਈ ਛੇੜਛਾੜ ਨਹੀਂ ਕਰਦੇ, ਕੋਈ ਨਹੀਂ ਕਰਦਾ ਪਿਆ।
ਹਾਂਜੀ, ਕੋਰਟ ਕੇ ਚੱਲਦਾ ਪਿਆ, ਤਾਂ ਨਹੀਂ ਛੇੜਖਾਨੀ ਕਰਦੇ ਪਏ।
ਇਹ ਕਾਰਪੋਰੇਸ਼ਨ ਜਾਣ ਬੁੱਝ ਕੇ ਤੰਗ ਕਰਦੇ ਪਏ ਆ, ਠੀਕ ਹੈ।
ਸਾਨੂੰ ਜਾਣ ਕੇ ਤੰਗ ਪਰੇਸ਼ਾਨੀ, ਕਦੇ ਸਾਡੇ ਦੂਜੇ ਪਲਾਟ ਜਾਂਦੀ, ਕਦੇ ਇੱਧਰ ਚਲੀ ਜਾਂਦੀ, ਪਤਾ ਨਹੀਂ ਇਹਨਾਂ ਨੂੰ ਕੀ ਮਿਲਦਾ ਏ।
ਜ਼ਿਆਦਾਤਰ ਇਹ ਸਰਾਸਰ ਜਾਤੀ ਕੋਈ ਆਪਣਾ ਵਿਤਕਰਾ ਕੁਝ ਵੀ ਕੱਢਦੇ ਪਏ ਆ ਇਹ ਲੈ ਕੇ, ਠੀਕ ਹੈ। ਸਾਡੇ ਨਾਲ ਬਿਲਕੁਲ ਇਹ ਧੱਕਾ ਹੁੰਦਾ ਪਿਆ ਵਾ।
ਹੁਣ ਇੱਧਰੋਂ ਭੱਜ ਗਏ ਨੇ।
ਪਰ ਭਾਈ ਜਾਤੀ ਵਿਤਕਰੇ ਵਾਲੀ ਤਾਂ ਗੱਲ ਹੀ ਨਹੀਂ, ਤੁਹਾਡੀ ਇਕੱਲੇ ਦੀ ਨਹੀਂ, ਸਾਰੇ ਦੁਕਾਨਾਂ ਤੋੜੀਆਂ ਗਈਆਂ ਨੇ ਇਹਦੇ ਤੇ
ਇਹਨਾਂ ਨੂੰ ਸਾਰੇ ਇੱਕ ਮਿੰਟ, ਇਹਨਾਂ ਨੂੰ ਕੋਈ ਨਾ ਕੋਈ ਸਾਨੂੰ ਨੋਟਿਸ ਤੇ ਦੇਣਾ ਚਾਹੀਦਾ ਨਾ, ਕੋਈ ਨਾ ਕੋਈ ਇਨਫੋਰਮ ਤਾਂ ਕਰਨਾ ਚਾਹੀਦਾ ਸਾਨੂੰ ਕਿ ਆਹ ਪ੍ਰੋਬਲਮ।
ਜੀ।
ਇਹ ਵਿਦਆਊਟ ਇਨਫੋਰਮੇਸ਼ਨ ਕਿੱਦਾਂ ਢਾਹ ਸਕਦੇ ਆ ਕੇ, ਜਦੋਂ
ਜਦੋਂ ਅਸੀਂ ਪਹੁੰਚਦੇ ਉਦੋਂ ਭੱਜ ਜਾਂਦੇ ਆ।
ਪਰ ਭਾਜੀ ਅਫਸਰ ਦੇ ਬਿਆਨ ਆ ਵੀ 2 ਮਹੀਨੇ ਲਗਾਤਾਰ ਤੋਂ ਬੁਲਾ ਰਹੇ ਆ।
ਕੋਰਟ ਦਾ ਸਟੇ ਹੋਇਆ ਹੋਇਆ ਇਹਦੇ ਉੱਤੇ? ਕੋਈ ਨਹੀਂ ਬੁਲਾ ਰਿਹਾ, ਕੋਈ ਪ੍ਰੂਫ ਨਹੀਂ ਇਹਨਾਂ ਦਾ, ਕੋਈ ਨੋਟ ਲਿਆ ਕੇ ਦਿਖਾ ਲੈਣ ਨੋਟਿਸ, ਕਿਹੜੇ ਕਿਹੜੇ ਸਾਡੇ ਬੰਦੇ ਨੂੰ ਨੋਟਿਸ ਲੱਗਾ ਹੋਇਆ?
ਸਰ, ਸਾਡੇ ਕੋਲ ਕੋਈ ਵੀ ਨਹੀਂ ਹੈਗਾ, ਤੁਹਾਨੂੰ ਦਿਖਾਲਣ ਕਾਗਜ਼ ਕਿੱਥੇ ਹੈ। ਭਾਜੀ, ਆ ਕੀ ਹੋ ਰਿਹਾ ਏ? ਕਿਹੜੇ ਤੁਹਾਡੇ ਬੰਦੇ ਆ ਕੇ ਤੋੜੀ ਜਾਂਦੇ ਆ? ਹੋਰ ਕੀ ਏ?
ਤੁਹਾਡੇ ਬੰਦੇ ਭਾਜੀ ਕੀ ਕਹਿ ਰਹੇ ਨੇ, ਦੱਸੋ ਜੀ।
ਮੈਨੂੰ ਤੇ ਆਪ ਨਹੀਂ ਸਮਝ ਲੱਗੀ ਕੀ ਕਹਿ ਰਹੇ ਨੇ। ਰੋਜ਼ ਤਾਂ ਮੈਨੂੰ ਫੋਨ ਕਰਦੇ ਆ ਤੇ ਅੱਜ ਕਹਿੰਦੇ ਤੁਹਾਡੇ ਕਿਹੜੇ ਬੰਦੇ ਦੱਸੋ?
ਤੇ ਹੋਰ ਤੁਹਾਡੇ ਹੀ ਬੰਦੇ ਨੇ, ਪਤਾ ਨਹੀਂ ਸਾਨੂੰ ਤੇ ਵੇਖ ਕੇ ਭੱਜ ਜਾਂਦੇ ਨੇ ਜਿੱਥੋਂ ਅਸੀਂ ਆ ਕੇ ਕਰਦੇ ਆ।
ਨਹੀਂ ਨਹੀਂ, ਤੁਸੀਂ ਮੇਰੇ ਬੰਦੇ ਕਹਤੇ, ਕਿਹੜੇ ਮੇਰੇ ਬੰਦੇ ਨੇ?
ਤੁਹਾਡੇ ਹੀ ਨੇ ਮੋਹਨ ਸਿੰਘ ਹੋਣੇ ਜਿਹੜੇ ਕਾਰਪੋਰੇਸ਼ਨ ਵਾਲੇ।
ਉਧਰ ਦੀ ਆਓ, ਦੋਨੇ ਪਾਸੇ ਦੀ ਵੀਡੀਓ ਹੋਣੀ ਚਾਹੀਦੀ ਆਪ।
ਨਹੀਂ, ਕਾਰਪੋਰੇਸ਼ਨ ਮੇਰੀ ਥੋੜ੍ਹਾ ਹੈਗੀ ਹੈ।
ਮੌਕੇ ਦਾ ਅਫਸਰ ਕੌਣ ਹੈ?
ਹੁਣ ਕਿੱਥੇ ਚਲੇ ਗਏ?
ਕਾਰਪੋਰੇਸ਼ਨ ਤੁਹਾਡੀ ਨਹੀਂ ਨਹੀਂ, ਜਿੰਨੀ ਕਾਰਪੋਰੇਸ਼ਨ ਮੇਰੀ ਹੈ ਉਨੀ ਹੀ ਕਾਰਪੋਰੇਸ਼ਨ ਤੁਹਾਡੀ ਹੈ।
ਹੁਣ ਕਿੱਥੇ ਚਲੇ ਗਏ? ਅਸੀਂ ਆਏ ਆ, ਹੁਣ ਕਿੱਥੇ ਚਲੇ ਗਏ?
ਆਹ ਨਹੀਂ ਢਾਈਆਂ ਗਈਆਂ ਜਿਹੜੀਆਂ ਬਿਲਡਿੰਗਾਂ ਵਾ,
ਉਹ ਕਰਕੋਜਮੈਂਟ ਲੈ ਕੇ ਗਏ ਆ ਵੀ ਢਾਣ ਦੀ, ਕਹਿੰਦੇ ਤੇ ਢਾਣਗੇ।
ਤੇ ਨਾਲ ਹੀ ਢਾਣੀਆਂ ਚਾਹੀਦੀਆਂ ਸੀ ਜੇ ਆਏ ਸੀਗੀਆਂ ਤਾਂ।
ਉਹ ਵਾਰਨਿੰਗ ਦੇ ਗਏ ਵੀ ਆਪਣਾ ਸਮਾਨ ਆਪ ਲਾ ਲਓ, ਨਹੀਂ ਤਾਂ ਅਸੀਂ ਆ ਕੇ ਢਾਵਾਂਗੇ।
ਯਾਰ ਭਾਈ ਢਾਣਗੇ ਜਾਂ ਉਹ ਗਰੀਬਾਂ ਦੀਆਂ ਢਾਤੀਆਂ ਜਿਹੜੀਆਂ ਛੱਡ ਸੀਗੇ।
ਭਾਜੀ ਉਹ ਕਹਿੰਦੇ ਉਹਨਾਂ ਨੇ ਮੌਕਾ ਦਿੱਤਾ ਫਿਰ ਇੱਕ ਵੀ ਜੇ ਅੰਦਰ ਸਮਾਨ ਕੋਈ ਤੁਹਾਡਾ ਰਹਿ ਗਿਆ ਤਾਂ ਉਹ ਚੱਕ ਲਓ, ਤੁਹਾਨੂੰ ਵਾਰਨਿੰਗ ਦੇ ਕੇ ਚੱਲੇ ਮਾੜਾ ਢਾਹ ਕੇ, ਜੇ ਨਹੀਂ ਤਾਂ ਫਿਰ ਅਸੀਂ ਆ ਕੇ ਵੀ ਢਾਵਾਂਗੇ ਆਪ।
ਯਾਰ ਭਾਜੀ ਮੈਂ ਤਾਂ ਇਸ ਗੱਲ ਨਾਲ ਐਗਰੀ ਆ ਤੁਹਾਡੇ ਨਾਲ, ਉਹ ਗਰੀਬਾਂ ਦੀਆਂ ਉਹਨਾਂ ਨੇ ਕੱਢ ਲਏ ਸਮਾਨ ਜਿਹਨਾਂ ਦੇ ਢਾਹ ਗਏ ਆ।
ਭਾਜੀ ਗਰੀਬ ਅਮੀਰ ਸਾਨੂੰ ਤਾਂ ਪਤਾ ਨਹੀਂ, ਇਹ ਤਾਂ ਕਬਜ਼ਾਧਾਰੀਆਂ ਨੂੰ ਜਾਣਦੇ ਆ।
ਉਹੀ ਤਾਂ ਗੱਲ ਆ, ਮੈਂ ਕਿਹਾ ਜਿਸ ਹਿਸਾਬ ਨਾਲ ਆਹ ਲੈਂਟਰ ਪਿਆ ਆ ਕਿੰਨੇ ਫੁੱਟ ਤੇ ਦੇਖ ਲਓ ਤੁਸੀਂ।
ਸਰ ਤੁਸੀਂ ਤੁਹਾਡੀ ਇੱਥੇ ਕੀ ਡੈਜ਼ਿਗਨੇਸ਼ਨ ਹੈ, ਤੁਹਾਡੇ ਬਾਰੇ ਕਿਹਾ ਜੇ ਤੁਹਾਡੇ ਬੰਦੇ ਕੀ ਮਾਮਲਾ ਕੀ ਹੈ? ਕਾਰਪੋਰੇਸ਼ਨ ਦੀ ਜਗ੍ਹਾ ਹੈ?
ਮੈਂ ਤੇ ਜੀ ਜਸਟ ਆ ਲੰਘ ਰਿਹਾ ਸੀ, ਮੈਂ ਤਾਂ ਰਸ਼ ਦੇਖ ਕੇ ਆਇਆ, ਮੈਂ ਤਾਂ ਕੀ ਦਿੱਕਤ ਆ ਗਈ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਜੀ ਰਾਜਾ ਨਾਮ ਹੈ ਜੀ।
ਰਾਜਾ ਭਾਜੀ, ਇਹ ਕਾਰਪੋਰੇਸ਼ਨ ਦੀ ਜਗ੍ਹਾ ਆ ਕਿ ਵੈਸੇ ਤੁਹਾਡੀ ਕੋਈ ਜਾਣਕਾਰੀ ਮੁਤਾਬਕ?
ਦੇਖੋ ਜੀ, ਇਹ ਤੇ ਮੇਰੇ ਨਾਲ ਜ਼ਿਆਦਾ ਕਾਰਪੋਰੇਸ਼ਨ ਜ਼ਿਆਦਾ ਪਤਾ ਹੋਊਗੀ ਜਾਂ ਪਟਵਾਰੀ ਸਾਹਿਬ ਤਹਿਸੀਲਦਾਰ।
ਉਹ ਤਾਂ ਕਹਿ ਰਹੇ ਕਾਰਪੋਰੇਸ਼ਨ ਦੀ ਹੈ।
ਜੇ ਤਾਂ ਮੈਂ ਕਹਿੰਦਾ ਜੇ ਤਾਂ ਕਬਜ਼ੇ ਵਾਲੀ ਹੈ ਜੇ ਢਾਈ ਜਾਵੇ, ਜੇ ਨਹੀਂ ਹੈਗੀ ਤਾਂ ਛੱਡੀ ਜਾਵੇ।
ਜੀ।
ਦੋ ਗੱਲਾਂ ਜੀ।
ਪਰ ਤੁਹਾਡੀ ਸਿਕਸ ਸੈਂਸ, ਤੁਹਾਡੀ ਨੌਲੇਜ, ਤੁਹਾਡੇ ਇੱਥੇ ਪੁਰਾਣੇ ਹੋ, ਕੀ ਗਾ ਤੁਹਾਡਾ ਮੰਨਣਾ?
ਆਹ ਸਾਨੂੰ ਮੱਲੀਆਂ ਹੋਣਾ ਨੇ ਕਬਜ਼ੇ ਕਦੋਂ ਦੇ ਦਿੱਤੀਆਂ ਹੋਈਆਂ
ਨਹੀਂ, ਮੈਂ ਤਾਂ ਇਹ ਗੱਲ ਕਹਿੰਦਾ ਜੀ, ਜੇ ਤਾਂ ਕਬਜ਼ੇ ਵਾਲੀ ਹੈ ਫਿਰ ਤੇ ਢਾਈ ਜਾਵੇ, ਜੇ ਨਹੀਂ ਹੈ ਫਿਰ ਕਿਸੇ ਦਾ ਧੱਕਾ ਵੀ ਨਹੀਂ ਹੋਣਾ ਚਾਹੀਦਾ।
ਮੈਂ ਉਹੀ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਪੁਰਾਣੇ ਹੋ, ਤੁਹਾਡੀ ਨੌਲੇਜ 'ਚ ਕੀ ਸਰਕਾਰੀ ਹੈ?
ਕਿਰਾਏਦਾਰ ਨੇ 25 25 ਸਾਲਾਂ ਤੋਂ ਰਹਿ ਰਹੇ ਆ।
ਜੇ ਕਹਿੰਦੇ ਸਾਡੇ ਕੋਲ ਕਾਗਜ਼ ਪੱਤਰ ਹੈਗੇ ਨੇ ਤੇ ਆਪਣੇ ਕਾਗਜ਼ ਪੱਤਰ ਜਾ ਕੇ
ਜੀ
ਆਹ ਸਾਡੇ ਕੋਲ, ਆਹ ਵੇਖੋ,
ਕਮਿਸ਼ਨਰ ਸਾਹਿਬ ਨੂੰ ਦਿਖਾਉਣ ਬਸ।
ਜੀ, ਇਹ ਕਹਿੰਦੇ ਸਾਡੇ ਨਾਲ ਬਿਆਨੇ ਹੋਏ ਆ, ਬਿਆਨਾ ਬਿਆਨਾ
ਆਹ ਵੇਖੋ ਸਟੇ ਦੀ ਕਾਪੀ ਮੇਰੇ ਕੋਲ, ਸਾਡਾ ਕੇਸ ਚੱਲਦਾ ਪਿਆ ਏ,
ਮੈਂ ਕਹਿ ਰਿਹਾ ਮੈਨੂੰ ਮੇਰੀ ਗੱਲ ਸੁਣ, ਮੈਂ ਵੀ ਤੁਹਾਡੇ ਨਾਲ ਦਾ ਹੀ ਆ, ਤੁਹਾਨੂੰ ਦੇਖ ਕੇ ਖੜੇ ਵਾਂ।
ਸਟੇ ਦੀ ਕਾਪੀ ਹੈ ਸਾਡੇ ਕੋਲ।
ਜੇ ਤੁਹਾਡੇ ਕੋਲ ਹੈਗੇ ਤੁਸੀਂ ਕਮਿਸ਼ਨਰ ਸਾਹਿਬ ਨੂੰ
ਯਾਰ,
ਹੀਰਾ ਸਿੰਘ ਜੀ, ਇਹ ਆਲਰੇਡੀ ਕੋਰਟ ਕੇਸ ਚੱਲਦਾ ਪਿਆ ਵਾ, ਠੀਕ ਹੈ, ਕੋਰਟ ਵੱਲੋਂ ਸਟੇ ਹੋਈ ਹੋਈ ਆ, ਠੀਕ ਹੈ, ਇਹਦੀ ਰਜਿਸਟਰੀ ਆ, ਸਭ ਕੁਝ ਆ।
ਦਿਖਾਓ ਨਾ ਜਾ ਕੇ।
ਇਹ ਜ਼ਿਆਦਾਤਰ ਧੱਕਾ ਹੋ ਰਿਹਾ ਇੱਥੇ ਬਸ, ਹੋਰ ਕੁਝ ਨਹੀਂ ਆ, ਠੀਕ ਹੈ।
ਨਹੀਂ ਹੋਣਾ ਜੇ ਕਾਰਪੋਰੇਸ਼ਨ ਵਾਲੇ, ਮੈਂ 8 ਸਾਲ ਦੀ ਆ ਉਹਨਾਂ ਨੂੰ,
ਕਾਰਪੋਰੇਸ਼ਨ ਵਾਲਾ ਕੋਈ ਬੰਦਾ ਸਾਡੇ ਨਾਲ ਫੇਸ ਟੂ ਫੇਸ ਆ ਕੇ ਗੱਲ ਕਰੇ ਬਸ, ਠੀਕ ਹੈ, ਆਪਾਂ ਉਹਨੂੰ ਪੇਪਰ ਵਿਖਾ ਲਈਏ ਕਿ ਕਿਹੜੇ ਪੇਪਰ
ਸਾਨੂੰ ਦੱਸਣ ਆ ਕੇ ਕਿ ਕਿਹੜੀ ਜਗ੍ਹਾ ਤੋੜਦੇ
ਉਹ ਆ
ਸਾਡੇ
ਪਏ ਆ।
ਪੁਲ ਦੇ ਕੋਲ ਹੀ ਝੁੱਗੀ ਦੇ ਕੋਲ ਗਏ ਨੇ,
ਕੋਲ ਹੈਗੇ, ਕਿਹੜੇ ਨਹੀਂ। ਨਾਮ ਦਾ ਪਤਾ ਉਹਨਾਂ ਦਾ ਕੌਣ ਆਇਆ ਸੀ ਇੱਥੇ?
ਇਹ ਇੰਸਪੈਕਟਰ ਖੜੇ ਨੇ, ਉੱਥੇ ਹੀ ਖੜੇ ਨੇ
ਕੌਣ ਸਰ?
ਚਲੋ
ਆ ਪੁਲ ਦੇ ਨਾਲ।
ਮੋਹਨ ਸਿੰਘ, ਮੋਹਨ ਸਿੰਘ।
ਮੈਂ
ਦੇਖ ਲੈਨੇ।
ਨਹੀਂ ਜੀ,
ਕਿਹਾ ਭਾਜੀ, ਇਹਨਾਂ ਦੀਆਂ ਦੁਕਾਨਾਂ ਢਾਈਆਂ ਵਾ ਜਿਹੜੀ ਸੈਂਟਰ ਦੇ, ਇੱਕ ਪਰੇ ਵੀ ਦੁਕਾਨ ਆ, ਇੱਕ ਆਹ ਖੁੰਝਾ ਛੱਡਿਆ ਹੋਇਆ ਵਾ।
ਹਾਂ,
ਜੇ ਇਹ ਤਾਂ ਢਾਉਣੀ ਤਾਂ ਸਾਰਾ ਇਕੱਠਾ ਢਾਉਂਦੇ।
ਸਾਰਾ ਇਕੱਠਾ ਇੱਥੋਂ ਲੈ ਕੇ ਤੁਸੀਂ ਅੱਗੇ ਤੱਕ ਜਾਣ, ਫਿਰ ਤਾਂ ਢਾਉਂਦੇ ਜਾਣ, ਅਸੀਂ ਮੰਨਾਂਗੇ ਕਿ ਹਾਂ ਠੀਕ ਹੈ, ਠੀਕ ਹੈ।
ਜੀ
ਇਹ ਜਿੱਦਾਂ ਵੀ ਆ ਗਵਰਨਮੈਂਟ ਦੀ ਜਗ੍ਹਾ ਵਾ, ਆ ਕੇ ਢਾਵੇ, ਠੀਕ ਹੈ।
ਜੀ
ਇਹ ਕੋਈ ਗਵਰਨਮੈਂਟ ਜਮਾ ਧੱਕਾ ਵਾ, ਸਰਾਸਰ ਧੱਕਾ ਹੁੰਦਾ ਪਿਆ ਵਾ। ਵਿਦ ਸਾਡੇ ਕੋਲ ਡਾਕੂਮੈਂਟ ਆ, ਆਪਾਂ ਜਦੋਂ ਵੀ ਮੌਕੇ ਤੇ ਕੋਈ ਅਫਸਰ ਆਉਂਦਾ ਆਪਾਂ ਉਹਨੂੰ ਦਿਖਾਉਣ ਲਈ ਐਗਰੀ ਆ, ਠੀਕ ਹੈ।
ਬਾਈ, ਕਿੰਨੇ ਸਾਲ ਪੁਰਾਣੀ ਜਗ੍ਹਾ ਖਰੀਦੀ ਤੁਸੀਂ?
ਬਿਲਕੁਲ
ਇਹ ਕਮ ਸੇ ਕਮ 25-30 ਸਾਲ ਹੋ ਗਏ ਇਹਨੂੰ ਜਗ੍ਹਾ ਨੂੰ ਇੱਥੇ,
ਭਾਜੀ,
25 30 ਸਾਲ।
ਠੀਕ ਹੈ।
36 ਸਾਲ ਦੀ ਮੇਰੀ ਉਮਰ ਹੋ ਚੱਲੀ ਹੈ, 20 ਸਾਲ ਮੈਨੂੰ ਦੇਖਦੇ ਨੂੰ
91 93 ਦੀ ਸਾਡੇ ਕੋਲ ਜਗ੍ਹਾ ਏ।
1993 ਦਾ ਤਾਂ
ਭਾਜੀ,
ਹੋ ਗਏ ਆ।
ਬਿਆਨਾ ਇਹਦਾ
ਪਰ ਮੈਨੂੰ ਵੀ, ਮੇਰੀ ਵੀ ਉਮਰ 43 ਸਾਲ ਹੋ ਚੁੱਕੀ ਆ, ਮੈਨੂੰ ਵੀ ਦੇਖਦੇ ਦੇਖਦੇ ਸਮਾਂ ਹੋ ਗਿਆ ਵੀ ਇੱਥੇ ਪਹਿਲਾਂ ਛੋਟੀ ਛੋਟੀਆਂ ਕਰੋਚਮੈਂਟਾਂ ਹੋਈਆਂ, ਪਹਿਲਾਂ ਥੱਲੇ ਪੈਂਦੇ ਸੀ।
ਆਲਰੇਡੀ ਉਸ ਟਾਈਮ ਦਾ ਹੀ ਕੋਰਟ ਕੇਸ ਲੱਗਾ ਹੋਇਆ ਵਾ, ਅਜੇ ਤੱਕ ਵੀ ਇਹਦਾ ਕੁਝ ਨਹੀਂ, ਇਹਦਾ ਆਲਰੇਡੀ ਸਟੇ ਆ, ਸਟੇ ਸਾਡੇ ਕੋਲ ਪਿਆ ਵਾ, ਸਾਡੇ ਫੋਨਾਂ 'ਚ ਆ, ਆਪਾਂ ਡਾਕੂਮੈਂਟ ਦੇਣ ਲਈ ਤਿਆਰ ਆ।
2015 ਦਾ ਕੇਸ ਚੱਲਣ ਡਿਆ ਹੈ ਸਾਡੇ ਕੋਲ। ਹਾਂਜੀ, ਹੁਣ ਬਸ ਸਟੇ ਆਉਣ ਵਾਲਾ ਕਿ ਕੀ ਹੱਲ ਹੁੰਦਾ ਵੇਖੋ।
ਤੁਸੀਂ ਸਟੇ ਦੀ ਆਪਣੀ ਕਾਪੀ ਕਢਾਓ ਤੁਸੀਂ ਬਿਲਕੁਲ।
ਆ ਮੇਰੇ ਕੋਲ ਸਟੇ ਦੀ ਕਾਪੀ ਮੇਰੇ ਕੋਲ ਆ, ਮੇਰੇ ਫੋਨ ਦੇ ਵਿੱਚ।
ਸੋ ਬਿਲਕੁਲ ਜੇ ਕਰੋਚਮੈਂਟ ਆ ਤੇ ਢਹਿਣੀ ਚਾਹੀਦੀ ਆ। ਅਸੀਂ ਕਹਿੰਦੇ ਆ ਕਰੋਚਮੈਂਟ ਬਣਾ ਕੇ ਇੱਥੇ ਜਿਹੜੀਆਂ ਛੋਟੀਆਂ ਛੋਟੀਆਂ ਦੁਕਾਨਾਂ ਚੜਾਈਆਂ ਗਈਆਂ ਕਿਰਾਏ ਤੇ, ਜੇ ਕਰੋਚਮੈਂਟ ਆ ਇਹਦਾ ਕਿਰਾਇਆ ਕਿੰਨਾ ਖਾਦਾ, ਉਹਦੇ ਉੱਤੇ ਵੀ ਬਣਦੀ ਕਾਰਵਾਈ ਹੋਣੀ ਜੀ। ਜੇ ਕਰੋਚਮੈਂਟ ਨਹੀਂ ਆ ਤੇ ਇਹਨਾਂ ਨੂੰ ਬਣਾ ਕੇ ਦੇਣ ਦਾ ਹੱਕ ਕਾਰਪੋਰੇਸ਼ਨ ਦਾ ਬਣਦਾ। ਪਰ ਨੌਲੇਜ ਦੇ ਮੁਤਾਬਕ ਆਫ the record ਅਸੀਂ ਸਾਨੂੰ ਜਿਹੜੀ ਜਾਣਕਾਰੀ ਹੈ, ਕਰੋਚਮੈਂਟ ਦੀ ਜਗ੍ਹਾ ਆ ਤੇ ਕਰੋਚਮੈਂਟ ਦੀ ਜਗ੍ਹਾ ਜੋ ਸਰਕਾਰ ਦੇ ਰੂਲ ਐਂਡ ਰੈਗੂਲੇਸ਼ਨ ਦੇ ਹਿਸਾਬ ਨਾਲ ਢਾਈ ਜਾਣੀ ਚਾਹੀਦੀ ਆ। ਇੱਥੇ ਪ੍ਰਵਾਸੀ ਜਿਹੜੇ ਆਉਂਦੇ ਨੇ, ਪਹਿਲਾਂ ਅੱਡਾ ਲਾਉਂਦੇ ਨੇ, ਅੱਡਾ ਲਾ ਕੇ ਫਿਰ ਆਪਣਾ ਰੋਜ਼ਗਾਰ ਸ਼ੁਰੂ ਕਰ ਲੈਂਦੇ, ਫਿਰ ਮਾਸੂਮ ਬਣ ਕੇ ਛੱਤਾਂ ਪੈ ਜਾਂਦੀਆਂ ਨੇ। ਇਹ ਹੁਣ ਕੰਮ ਬੰਦ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਪਹਿਲ ਦੇ ਆਧਾਰ ਤੇ ਇਹਨੂੰ ਤਰਜੀਹ ਦੇਣੀ ਚਾਹੀਦੀ ਆ। ਕਮੈਂਟਾਂ ਦੇ ਵਿੱਚ ਇਹ ਨਾ ਦੇਖੋ ਕਿ ਕੋਈ ਗਰੀਬ ਆ ਜਾਂ ਅਮੀਰ ਆ, ਪਰ ਇਹ ਦੇਖੋ ਕਿ ਪੰਜਾਬ ਦੇ ਉੱਤੇ ਡਾਕਾ ਪੈ ਰਿਹਾ ਤੇ ਉਹ ਡਾਕਾ ਬਚਣਾ ਚਾਹੀਦਾ ਪੰਜਾਬ ਦੇ ਖਜ਼ਾਨੇ ਦੀ। ਸੋ ਆਪਣੇ ਕਮੈਂਟ ਜ਼ਰੂਰ ਦੱਸਿਓ, ਜੁੜੇ ਰਹੋ ਕੈਮਰਾਮੈਨ ਲੱਕੀ ਨਾਲ United Post.